10 ਕਿਲੋ ਦੁੱਧ ਦੇ ਖੋਏ ਦੀਆਂ ਪਿੰਨੀਆਂ ਤੁਸੀਂ ਵੀ ਆਪਣੇ ਘਰ ਬਣਾ ਸਕਦੇ ਆ। ਬੇਸ਼ੱਕ ਤੁਸੀਂ ਕਦੇ ਖੋਇਆ ਨਹੀਂ ਬਣਾਇਆ ਤਾਂ ਵੀ ਤੁਸੀਂ ਬਣਾ ਸਕਦੇ ਆ, ਇੰਨੀ ਸੌਖੀ ਵਿਧੀ ਨਾਲ ਜਿਹੜਾ ਮੈਂ ਤੁਹਾਨੂੰ ਦੱਸੂੰਗੀ। ਬਿਲਕੁਲ ਤਿੰਨ ਮੇਲ ਦਾ ਪਰਫੈਕਟ, ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਲੈਣਾ 1 ਕਿਲੋ ਘਿਓ। 1 ਕਿਲੋ ਘਿਓ ਜਿਹੜਾ ਇਹਦੇ ਵਿੱਚ ਪਏਗਾ, ਥੋੜ੍ਹਾ ਬਹੁਤਾ ਤੁਸੀਂ ਘੱਟ ਵੀ ਪਾ ਸਕਦੇ ਹੋ, ਜਿਵੇਂ ਘਰੇ ਆਪਣਾ ਘਿਓ ਜੋੜਿਆ ਹੁੰਦਾ ਹੈ ਨਾ, ਤਿੰਨ ਪਾ ਹੁੰਦਾ ਤਾਂ ਉਹ ਵੀ ਤੁਸੀਂ ਪਾ ਸਕਦੇ ਆ, ਪਰ ਜੇ ਕਿਲੋ ਪਾ ਦੋਗੇ ਤਾਂ ਬਿਲਕੁਲ ਪਰਫੈਕਟ ਬਣੇਗਾ। ਘਿਓ ਦੇ ਵਿੱਚ ਜਿਹੜਾ ਆਪਾਂ ਆਟਾ ਭੁੰਨਣਾ ਹੁੰਦਾ, ਕਿਉਂਕਿ ਖਾਕੀ ਖੋਆ ਬਣਦਾ ਤੇ ਇਹ ਆਪਾਂ ਕਣਕ ਦੇ ਆਟੇ ਦਾ ਬਣਾਉਣੇ ਆ। ਜਿਹੜੀਆਂ ਚੌਲਾਂ ਦੀਆਂ ਪਿੰਨੀਆਂ ਹੁੰਦੀਆਂ ਉਹ ਤਾਂ ਚੌਲਾਂ ਦੇ ਆਟੇ ਦੀਆਂ ਹੀ ਬਣਦੀਆਂ ਹੈ ਨਾ, ਉਹ ਚਿੱਟਾ ਜਿਵੇਂ ਆਪਾਂ ਚਿੱਟੀਆਂ ਪਿੰਨੀਆਂ ਹੁੰਦੀਆਂ, ਇਹ ਖਾਕੀ ਖੋਆ ਹੁੰਦਾ। ਤੇ ਬਿਲਕੁਲ ਤੁਸੀਂ ਪਰਫੈਕਟ ਤਰੀਕੇ ਨਾਲ ਇਹਨੂੰ ਜਿਹੜਾ ਬਣਾ ਸਕਦੇ ਆ। ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸੂੰਗੀ, ਲਿਖ ਲਓ, ਵੀਡੀਓ ਨੂੰ ਸ਼ੇਅਰ ਕਰਕੇ ਰੱਖ ਲਓ। ਮੈਂ Veerpal Kaur Sekhon Jaito. 10 ਕਿਲੋ ਆਪਾਂ ਦੁੱਧ ਲਿਆ ਹੈਗਾ, 1.5 ਕਿਲੋ ਆਪਾਂ ਖੰਡ ਲਈ ਹੈ, ਬੂਰਾ ਖੰਡ, ਠੀਕ ਹੈ ਜੀ। 2 ਕਿਲੋ ਕਣਕ ਦਾ ਆਟਾ, ਇਹਨੂੰ ਛਾਣ ਸਵਾਰ ਕੇ ਸਮਾਰ ਕੇ ਮੈਂ ਰੱਖ ਲਿਆ ਸੀਗਾ। ਤੇ ਬਦਾਮ ਜਿੰਨੇ ਕੁ ਤੁਸੀਂ ਚਾਹੋ, ਪਾਈਆ ਅੱਧਾ ਕਿਲੋ ਓਨੇ ਤੁਸੀਂ ਜਿਹੜੇ ਪਾ ਸਕਦੇ। ਇਹਦੇ ਵਿੱਚ ਨਾ ਇਕੱਲੇ ਬਦਾਮ ਹੀ ਆਪਾਂ ਪਾਉਣੇ ਹੁੰਦੇ ਆ, ਦਾਖਾਂ ਵਗੈਰਾ ਪਾਉਣ ਨਾਲ ਜਿਹੜਾ ਖੋਆ ਉਹ ਛੇਤੀ ਖਰਾਬ ਹੋ ਜਾਂਦਾ। ਇਹ ਭਾਵੇਂ 2 ਮਹੀਨੇ ਪਿਆ ਰਵੇ, ਮਹੀਨਾ ਪਿਆ ਰਵੇ, ਪਿੰਨੀਆਂ ਇਹ ਖਰਾਬ ਨਹੀਂ ਹੁੰਦੀਆਂ। ਜਿਵੇਂ ਆਪਾਂ ਹੁਣ 10 ਕਿਲੋ ਦਾ ਬਣਾਇਆ ਤਾਂ ਵਾਹਵਾ ਬਣ ਜਾਂਦਾ ਹੈ ਨਾ, ਤਾਂ 10-20 ਦਿਨ ਪਿਆ ਰਵੇ ਤਾਂ ਕੁਛ ਨਹੀਂ ਹੁੰਦਾ। ਇਸ ਲਈ ਤੁਸੀਂ ਇਕੱਲੇ ਇਹਦੇ ਵਿੱਚ ਬਦਾਮ ਪਾਉਣੇ ਆ, ਕਿਉਂਕਿ ਬਦਾਮ ਨਾਲ ਖਰਾਬ ਨਹੀਂ ਹੁੰਦਾ ਹੈਗਾ। ਪੰਜੀਰੀ ਜਿਵੇਂ ਆਪਾਂ ਕਈ ਵਾਰੀ ਕੋਈ ਇਹੋ ਜਿਹੀਆਂ ਚੀਜ਼ਾਂ ਪਾ ਦਿੰਦੇ ਹਾਂ ਹੈ ਨਾ। ਤਾਂ ਸਭ ਤੋਂ ਪਹਿਲਾਂ ਜਦੋਂ ਘਿਓ ਆਪਣਾ ਖੁਰ ਜੇ ਤਾਂ 2 ਕਿਲੋ ਆਟਾ ਪਾਉਣਾ। ਇਹਨੂੰ ਆਪਾਂ ਭੁੰਨਣਾ, ਅੱਗ ਆ ਜਿਹੜੀ ਥੋੜ੍ਹੀ ਜਿਹੀ ਸਲੋ ਰੱਖਣੀ ਹੈਗੀ, ਵੀ ਬਾਹਲੀ ਅੱਗ 'ਤੇ ਨਹੀਂ ਭੁੰਨਣਾ। ਇਹਨੂੰ ਭੁੰਨਣ ਦਾ ਬਿਲਕੁਲ ਆਸਾਨ ਤਰੀਕਾ ਹੁੰਦਾ, ਕਿਉਂਕਿ ਇਹਨੇ ਆਪਦਾ ਕਲਰ ਚੇਂਜ ਕਰਨਾ ਲੈਣਾ ਹੁੰਦਾ, ਵੀ ਖਾਕੀ ਜਿਹਾ ਹੋ ਗਿਆ ਜਦੋਂ, ਖੁਸ਼ਬੂ ਆਉਣ ਲੱਗ ਗਈ, ਜਿਵੇਂ ਆਪਾਂ ਪ੍ਰਸ਼ਾਦ ਬਣਾਉਣੇ ਆ ਨਾ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੇ ਆ, ਤਾਂ ਉਹ ਖੁਸ਼ਬੂ ਆਉਣ ਲੱਗ ਜਾਂਦੀ ਹੈ ਨਾ, ਰੰਗ ਚੇਂਜ ਹੋ ਜਾਂਦਾ, ਤਾਂ ਜਿਹੜੀਆਂ ਲੇਡੀਜ਼ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਹੁਣ ਜਿਹੜਾ ਆਟਾ ਜਿਹੜਾ ਭੁੱਜ ਗਿਆ, ਬਹੁਤ ਸੋਹਣੀ ਖੁਸ਼ਬੂ ਆ ਜਿਹੜੀ ਉਹ ਆਉਣ ਲੱਗ ਜਾਂਦੀ ਹੁੰਦੀ ਹੈ। ਇਹਨੂੰ ਭੁੰਨ ਲੈਣਾ ਚੰਗੀ ਤਰ੍ਹਾਂ ਇੱਦਾਂ, ਅੱਗ ਨੂੰ ਹਲਕਾ ਰੱਖਣਾ, ਮਤਲਬ ਤੇਜ਼ ਅੱਗ 'ਤੇ ਜਿਹੜਾ ਆਟਾ ਉਹ ਕਦੇ ਵੀ ਨਹੀਂ ਭੁੰਨਿਆ ਜਾਂਦਾ ਹੁੰਦਾ। ਬੇਸ਼ੱਕ ਤੁਸੀਂ ਭੱਠੀ 'ਤੇ ਬਣਾ ਰਹੇ ਆ, ਬੇਸ਼ੱਕ ਤੁਸੀਂ ਹੈ ਨਾ ਚੁੱਲ੍ਹੇ 'ਤੇ ਬਣਾ ਰਹੇ ਆ, ਥੋੜ੍ਹਾ ਜਿਹਾ ਮਤਲਬ ਇਹਨੂੰ ਸਲੋ ਸਲੋ ਹੀ ਆਪਾਂ ਜਿਹੜਾ ਭੁੰਨਣਾ ਹੈਗਾ ਆਟੇ ਨੂੰ। ਬਹੁਤ ਸੋਹਣੀ ਖੁਸ਼ਬੂ ਜਿਹੜੀ ਆਟੇ 'ਚੋਂ ਆਉਣ ਲੱਗ ਜਾਂਦੀ ਹੁੰਦੀ ਹੈ ਅਤੇ ਇਹ ਰੰਗ ਆ ਦੇਖ ਲਓ ਟੋਟਲੀ ਚੇਂਜ ਹੋ ਜਾਊਗਾ, ਜਿਵੇਂ ਚਿੱਟਾ ਹੁੰਦਾ ਨਾ ਆਟਾ ਅਤੇ ਫਿਰ ਆ ਜਿਹੜਾ ਪੂਰਾ ਖਾਕੀ ਹੋ ਜਾਂਦਾ। ਤਾਂ ਇੱਦਾਂ ਤੁਸੀਂ ਇਹਨੂੰ ਭੁੰਨਣਾ ਹੈਗਾ ਲਗਾਤਾਰ, ਜਿਹੜਾ ਖੁਰਚਣਾ ਉਹ ਮਾਰਦੇ ਰਹਿਣਾ, ਰੱਖਣਾ ਨਹੀਂ ਬਿਲਕੁਲ ਵੀ, ਵਿੱਚ ਦੀ ਹਟਣਾ ਨਹੀਂ, ਕਿਉਂਕਿ ਕਈ ਵਾਰੀ ਫਿਰ ਉਹ ਜ਼ਿਆਦਾ ਲੱਗ ਜੇ ਆਟਾ ਹੈ ਨਾ, ਫਿਰ ਕਾਲਾ ਜਿਹਾ ਹੋ ਜਾਂਦਾ। ਇਸ ਲਈ ਲਗਾਤਾਰ ਖੁਰਚਣਾ ਜਿਹੜਾ ਉਹ ਚਲਾਉਂਦੇ ਰਹਿਣਾ। ਮਿਹਨਤ ਵਾਲਾ ਕੰਮ, 2-3 ਘੰਟੇ ਹੈ ਨਾ ਲੱਗਦੇ ਆ ਜਦੋਂ ਵੀ ਆਪਾਂ ਖੋਆ ਘਰੇ ਬਣਾਉਣੇ ਆ। ਕਈ ਘਰਾਂ ਦੀਆਂ ਔਰਤਾਂ ਹੁੰਦੀਆਂ ਨਾ, ਉਹ ਤਾਂ ਰੋਟੀ ਮਸਾਂ ਬਣਾ ਬਣਾ ਕੇ ਦਿੰਦੀਆਂ ਹੈ ਨਾ, ਅਤੇ ਵੀ ਜਿਹੜੀਆਂ ਔਰਤਾਂ ਹਿੰਮਤ ਵਾਲੀਆਂ ਹੈ ਨਾ, ਉਹੀ ਇਹ ਜਿਹਾ ਆਹਾਰ ਕਰ ਸਕਦੀਆਂ, ਕਿਉਂਕਿ ਇਹਨਾਂ ਚੀਜ਼ਾਂ ਦੇ ਆਹਾਰ ਕਰਨੇ ਔਖੇ ਹੁੰਦੇ ਆ, ਕਿਉਂਕਿ ਸਾਰੀ ਦਿਹਾੜੀ ਹੈ ਜਿਹੜੀ ਆਪਾਂ ਨੂੰ ਉਹ ਲੈ ਜਾਂਦੀ ਆ। ਅਤੇ ਪਰ ਜਿਵੇਂ ਹੁਣ ਬੱਚੇ ਆ, ਆਪਾਂ ਘਿਓ ਨਹੀਂ ਖਾ ਸਕਦੇ ਹੈ ਨਾ, ਕੋਈ ਤਾਕਤ ਵਾਲੀ ਚੀਜ਼ ਇਹ ਖਾਧਾ ਜਾਂਦਾ। ਚੱਲ ਹੈ ਨਾ ਵੀ ਪਿੰਨੀ ਚਾਹ ਨਾਲ ਬੰਦਾ ਖਾ ਲੈਂਦਾ, ਇਹੋ ਜਿਹੀ ਇੰਨੀ ਠੰਡ ਪੈ ਰਹੀ ਹੈ, ਛੁੱਟੀਆਂ ਵੀ ਆ ਅਤੇ ਸਾਰੇ ਵਿਹਲੇ ਵੀ ਹੈਗੇ ਆ। ਬਾਕੀ ਜਿਹਨੇ ਕੋਈ ਲੋਹੜੀ ਦੇ ਕੇ ਆਉਣੀ ਹੈ ਨਾ, ਵੀ ਧੀਆਂ ਨੂੰ ਆਪਾਂ ਬਣਾ ਕੇ ਦੇ ਕੇ ਆ ਸਕਦੇ ਹਾਂ ਹੈ ਨਾ। ਘਰੇ ਥੋੜ੍ਹਾ ਜਿਹਾ ਸਸਤਾ ਪੈਂਦਾ, ਜੇ ਆਪਾਂ ਮੁੱਲ ਲੈਂਦੇ ਹਾਂ ਹੈ ਨਾ, ਤਾਂ ਉਹ ਥੋੜ੍ਹਾ ਜਿਹਾ ਵੀ ਮਹਿੰਗਾ ਪੈਂਦਾ। ਉਹਦੇ ਵਿੱਚ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਅਗਲੇ ਨੇ ਇਕੱਲਾ ਆਟਾ ਹੀ ਪਾਤਾ ਹੈ ਨਾ, ਮਿਲਕ ਪਾਊਡਰ ਪਾ ਕੇ ਕਈ ਬਣਾ ਦਿੰਦੇ ਆ ਹੈ ਨਾ, ਵੀ ਅਗਲੇ ਨੇ ਖੋਆ ਬਣਾਇਆ ਕਿ ਨਹੀਂ ਬਣਾਇਆ ਐਂ ਵੀ ਨਹੀਂ ਪਤਾ ਹੁੰਦਾ ਹੈ ਨਾ। ਅਤੇ ਘਰੇ ਆ ਜਿਹੜਾ ਇਹ ਵੱਧ ਬਣ ਜਾਂਦਾ ਅਤੇ ਆਪਾਂ ਨੂੰ ਸਸਤਾ ਵੀ ਪੈਂਦਾ ਅਤੇ ਬਾਕੀ ਬੱਚਿਆਂ ਲਈ ਜ਼ਰੂਰੀ ਹੈਗਾ। ਜਿਵੇਂ ਸਾਡਾ ਬੱਚਾ ਨਾ, ਅੱਜ ਮੈਂ <laughs> ਝੂਠ ਨਹੀਂ ਬੋਲੂੰਗੀ, ਸੱਚੀ ਤਿੰਨ ਪਿੰਨੀਆਂ ਖਾ ਗਿਆ। ਮਤਲਬ ਇੱਕ ਜੇ ਹੁਣ ਬੱਚਾ ਇੱਕ ਪਿੰਨੀ ਵੀ ਖਾ ਲੈਂਦਾ ਤਾਂ ਬੱਚੇ ਨੂੰ ਸਾਰਾ ਦਿਨ ਭੁੱਖ ਨਹੀਂ ਲੱਗਦੀ। ਜਿਵੇਂ ਲੇਜ਼ ਕੁਰਕੁਰੇ ਹੈ ਨਾ ਬੱਚੇ ਨਹੀਂ ਖਾਂਦੇ, ਤਾਂ ਇਹੋ ਜਿਹੀ ਚੀਜ਼ ਘਰੇ ਬਣੀ ਹੋਵੇ ਤਾਂ ਆਪਾਂ ਖਾਂਦੇ ਹਾਂ ਤਾਂ ਬੱਚੇ ਵੀ ਰੀਸ ਨਾਲ ਖਾਂਦੇ ਆ ਹੈ ਨਾ। ਹੁਣ ਜਿਵੇਂ ਕਈਆਂ ਦੇ ਬੱਚੇ ਖਾਂਦੇ ਨਹੀਂ ਹੁੰਦੇ ਜਮਾਂ ਮਿੱਠਾ, ਜਿਵੇਂ ਸਾਡਾ ਬੱਚਾ ਚੂਰੀ ਹੈ ਨਾ ਖਾ ਲੈਂਦਾ ਹੈਗਾ, ਸੇਵੀਆਂ ਖਾ ਲੈਂਦਾ, ਖੋਆ ਖਾ ਲੈਂਦਾ। ਅਤੇ ਜੇ ਘਰੇ ਚੀਜ਼ਾਂ ਬਣਾਉਂਦੇ ਰਹੀਏ ਤਾਂ ਬੱਚੇ ਵੀ ਖਾ ਲੈਂਦੇ ਆ। ਹੁਣ ਆਟੇ ਨੂੰ ਭੁੰਨ ਕੇ ਆਪਾਂ ਜੀ ਅਲੱਗ ਕੱਢ ਲਿਆ, ਕਿਉਂਕਿ ਫਿਰ ਬਾਅਦ 'ਚ ਆਟਾ ਭੁੰਨਣਾ ਔਖਾ ਹੋ ਜਾਂਦਾ। ਹੁਣੇ ਆਪਾਂ 10 ਕਿਲੋ ਦੁੱਧ ਲਿਆ ਪੂਰਾ, ਇਵੇਂ ਉਬਾਲਾ ਦੇ ਕੇ ਰੱਖਿਆ ਵਾ ਸੀ, ਮਲਾਈ ਵੀ ਬਹੁਤ ਸੰਘਣੀ ਆਈ ਆ। ਫੁੱਲ ਫੈਟ ਜਿਹੜਾ ਦੁੱਧ ਆ ਤੁਸੀਂ ਲੈਣਾ ਬਿਲਕੁਲ। ਆਟਾ ਭੁੰਨ ਕੇ ਆਪਾਂ ਪਹਿਲਾਂ ਅਲੱਗ ਕੱਢ ਲੈਣਾ, ਫਿਰ ਆਪਾਂ ਇਹਨੂੰ ਖੋਏ ਨੂੰ ਬਣਾਉਣਾ, ਲਗਾਤਾਰ ਖੁਰਚਣਾ ਚਲਾਉਂਦੇ ਰਹਿਣਾ ਅਤੇ 2-3 ਘੰਟੇ ਪੂਰੀ ਤੁਹਾਡੀ ਜੱਦੋ ਜਹਿਦ ਹੋਏਗੀ ਹੈ ਨਾ, ਕਿਉਂਕਿ ਇਹ ਛੇਤੀ ਨਹੀਂ ਨਿਕਲਦਾ ਹੁੰਦਾ 10 ਕਿਲੋ ਦਾ। ਘੱਟੋ ਘੱਟ ਜਿਵੇਂ ਚੁੱਲ੍ਹੇ 'ਤੇ ਬਣਾ ਰਹੇ ਹਾਂ ਤਾਂ 2 ਘੰਟੇ ਲੱਗਦੇ, ਭੱਠੀ 'ਤੇ ਥੋੜ੍ਹਾ ਜਿਹਾ ਛੇਤੀ ਹੈ, ਜਿਵੇਂ ਘੰਟੇ ਕੁ 'ਚ ਬਣ ਜਾਂਦਾ, ਕਿਉਂਕਿ ਭੱਠੀ 'ਤੇ ਆਪਾਂ ਤੇਜ਼ ਕਰ ਦਿੰਦੇ ਹੁੰਦੇ ਹਾਂ ਹੈ ਨਾ ਅੱਗ। ਤਾਂ ਖੁਰਚਣਾ ਜਿਹੜਾ ਲਗਾਤਾਰ ਚਲਾਉਂਦੇ ਰਹਿਣਾ, ਮਤਲਬ ਖਲੇਪੜ ਨਹੀਂ ਬਣਨੇ ਚਾਹੀਦੇ ਹੁੰਦੇ। ਦੇਖੋ, ਪਾਣੀ ਜਿਹਾ ਉੱਡਣਾ ਜਦੋਂ ਸ਼ੁਰੂ ਹੋ ਜੇ ਉਬਾਲਾ ਆਉਣ ਤੋਂ ਬਾਅਦ, ਤਾਂ ਮੰਨ ਲਓ ਜਿਹੜਾ ਖੋਆ ਉਹ ਬਣਨਾ ਤੁਹਾਡਾ ਸ਼ੁਰੂ ਹੋ ਗਿਆ। ਮਿਹਨਤ ਲੱਗਦੀ ਆ, ਪਰ ਜਦੋਂ ਬਣ ਜਾਂਦਾ, ਤਿਆਰ ਹੋ ਜਾਂਦਾ ਹੈ ਨਾ, ਆਪਾਂ ਖਾਂਦੇ ਹਾਂ ਚਾਹ ਦੇ ਨਾਲ, ਕਿਉਂਕਿ 10-20 ਦਿਨ ਤਾਂ ਚੱਲਦਾ ਹੀ ਆ ਹੈ ਨਾ, ਤਾਂ ਉਦੋਂ ਫਿਰ ਸਾਰੀ ਜਿਹੜੀ ਮਿਹਨਤ ਆ ਉਹ ਆਪਣੀ ਰਾਸ ਆ ਜਾਂਦੀ ਹੈ ਨਾ। ਜਦੋਂ ਬੱਚੇ ਖਾਂਦੇ ਆ ਉਦੋਂ ਬਹੁਤ ਵਧੀਆ ਜਿਹੜਾ ਲੱਗਦਾ ਹੈਗਾ। ਮਿਹਨਤ ਵਾਲਾ ਕੰਮ ਆ, ਅਤੇ ਜਿਨ੍ਹਾਂ ਦੇ ਘਰੇ ਇਹਨਾਂ ਦਿਨਾਂ 'ਚ ਕੜਾਹੀ ਚੱਲਦੀ ਆ ਤਾਂ ਮੰਨ ਚੜ੍ਹਦੀ ਆ ਹੈ ਨਾ, ਤਾਂ ਮੰਨ ਲਓ ਹਿੰਮਤ ਵਾਲੀਆਂ ਪੂਰੀਆਂ ਔਰਤਾਂ ਉਹ, ਕਿਉਂਕਿ ਕਈ ਤਾਂ ਇਹੋ ਜਿਹੀ ਠੰਡ 'ਚ ਰੋਟੀ ਮਸਾਂ ਬਣਾ ਕੇ ਖਾਂਦੇ ਆ ਹੈ ਨਾ, ਵੀ ਰੋਟੀ ਬਣਾਉਣੀ ਵੀ ਕਈਆਂ ਔਰਤਾਂ ਨੂੰ ਔਖੀ ਲੱਗਦੀ ਆ, ਪਰ ਇਹ ਮਿਹਨਤ ਵਾਲਾ ਕੰਮ ਆ, ਕਰਮਾਂ ਵਾਲੇ ਆ ਜਿਨ੍ਹਾਂ ਦੇ ਘਰੇ ਹੈ ਨਾ ਇਹੋ ਜਿਹਾ ਕੁਛ ਬਣ ਜਾਂਦਾ ਹੈ ਨਾ ਠੰਡ 'ਚ। ਅਤੇ ਇਹ ਇਹਨੂੰ ਕਾੜ੍ਹਦੇ ਜਾਣਾ ਜੀ, ਕਾੜ੍ਹਦੇ ਜਾਣਾ। ਜਦੋਂ ਇਹ ਮਤਲਬ 10 ਕਿਲੋ ਦੁੱਧ 'ਚੋਂ ਨਾ 2.25 ਕਿਲੋ ਖੋਆ ਨਿਕਲਦਾ ਹੁੰਦਾ, ਵੀ ਜੇ ਪਰਫੈਕਟ ਆਪਣਾ ਦੁੱਧ ਆ ਪੂਰਾ ਸੰਘਣਾ, ਤਾਂ ਜਦੋਂ ਇਹਨੇ 2, 2.25 ਕਿਲੋ ਰਹਿ ਜਾਣਾ, ਵੀ ਇੱਦਾਂ ਦੇਖੋ ਇਹ ਬਿਲਕੁਲ ਸੰਘਣਾ ਗਾੜ੍ਹਾ ਬਣ ਜੇ ਹੈ ਨਾ, ਉਦੋਂ ਆਪਾਂ ਇਹਦੇ ਵਿੱਚ ਜਿਹੜਾ ਭੁੰਨ ਕੇ ਰੱਖਿਆ ਹੋਇਆ ਆਟਾ, ਉਹ ਆਪਾਂ ਪਾ ਦੇਣਾ, ਖਾਕੀ ਕਰਕੇ ਰੱਖਿਆ ਸੀ ਨਾ। ਇਸ ਤੋਂ ਪਹਿਲਾਂ ਆਪਾਂ ਪਾਵਾਂਗੇ ਬਦਾਮ। ਬਦਾਮ ਨੂੰ ਕਿਸੇ ਘਿਓ ਘੂ 'ਚ ਭੁੰਨਣ ਦੀ ਲੋੜ ਨਹੀਂ, ਕਿਉਂਕਿ ਤੱਤੇ ਤੱਤੇ ਜਦੋਂ ਆਪਾਂ ਖੋਏ 'ਚ ਇਹਨੂੰ ਪਾ ਦਾਂਗੇ, ਖੋਏ 'ਚ ਵੀ ਤਾਂ ਵਾਧੂ ਘਿਓ ਹੁੰਦਾ ਹੈ ਨਾ, ਤਾਕਤ ਹੁੰਦੀ ਆ। ਇਹ ਦੁੱਧ ਵੀ ਘਰ ਦਾ ਹੈਗਾ, ਅਸੀਂ ਪਿੰਡ 'ਚੋਂ ਮੰਗਵਾਇਆ ਹੈਗਾ ਅਤੇ ਬਹੁਤ ਵਧੀਆ ਖੋਆ ਨਿਕਲਿਆ। 2 ਕਿਲੋ ਤੋਂ ਉੱਪਰ ਹੀ ਜਿਹੜਾ ਖੋਆ ਉਹ ਨਿਕਲਿਆ ਹੈਗਾ। ਅਤੇ ਬਦਾਮ ਆ ਜਿਹੜੇ ਆਪਾਂ ਇਹਦੇ ਵਿੱਚ ਭੁੰਨ ਲੈਣੇ ਆ। ਇਸ ਤੋਂ ਬਾਅਦ ਆਪਾਂ ਆਟਾ ਪਾ ਦੇਣਾ ਹੈਗਾ। ਆਟਾ ਘਿਓ 'ਚ ਜ਼ਿਆਦਾ ਭੁੰਨਿਆ ਕਰਕੇ ਆਟਾ ਥੋੜ੍ਹਾ ਜਿਹਾ ਜਿਵੇਂ ਜੰਮ ਜੇ ਗਿਆ ਸੀ, ਫਿਰ ਮੈਂ ਬਾਟੀ ਨਾਲ ਖੁਰਚ ਖੁਰਚ ਕੇ ਪਾਇਆ, ਜਿਵੇਂ ਆਪਾਂ ਪੰਜੀਰੀ ਬਣਾਉਣੇ ਆ ਹੈ ਨਾ, ਉਵੇਂ ਮਤਲਬ ਘਿਓ ਜਦੋਂ ਪਾਵਾਂਗੇ ਤਾਂ ਘਿਓ ਜਿਹੜਾ ਹਮੇਸ਼ਾ ਉਹ ਜੰਮੇਗਾ ਹੀ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਦੇਖੋ ਰਲਾ ਦੇਣਾ, ਪੂਰੇ ਕਰੜੇ ਹੱਥ ਨਾਲ ਇਹਨੂੰ ਰਲਾਉਣਾ ਹੈਗਾ, ਪੂਰੀ ਜਾਨ ਲਾ ਕੇ, ਮਤਲਬ ਕੋਈ ਗੰਢ ਵਗੈਰਾ ਜਿਹੜੀ ਉਹ ਨਾ ਰਵੇ। ਪੂਰਾ ਚੰਗੀ ਤਰ੍ਹਾਂ ਇਹ ਆਪਾਂ ਇਹਨੂੰ ਮਿਕਸ ਆ ਜਿਹੜਾ ਕਰਨਾ ਹੈਗਾ। ਇਹ ਦੇਖੋ, ਬਹੁਤ ਸੋਹਣਾ ਪਰਫੈਕਟ ਜਿਹੜਾ 3 ਮੇਲ ਦਾ ਬਣੂਗਾ, ਨਾ ਕੋਈ ਚੀਜ਼ ਇੰਚ ਵੱਧ ਅਤੇ ਨਾ ਕੋਈ ਚੀਜ਼ ਆ ਜਿਹੜੀ ਇੰਚ ਘੱਟ, ਪੂਰਾ ਪਰਫੈਕਟ ਬਣੇਗਾ। ਲਿਖ ਲਿਓ, ਇੰਨਾ ਇੰਨਾ ਚੀਜ਼ ਪਾ ਲਿਓ ਸਾਰੀ, ਅਤੇ ਤੁਹਾਡੇ ਵੀ ਬਹੁਤ ਵਧੀਆ ਜਿਹੜਾ ਖੋਆ ਬਣੂਗਾ, ਸਵਾਦ ਬਣੂਗਾ ਅਤੇ ਬਾਕੀ ਤਾਕਤਵਰ ਆ ਹੈ ਨਾ ਬੱਚਿਆਂ ਲਈ, ਆਪਣੇ ਲਈ, ਕਿਉਂਕਿ ਹੁਣ ਨਾ ਲੋਕਾਂ ਤੋਂ ਘਿਓ ਵਗੈਰਾ ਉਵੇਂ ਖਾਧਾ ਜਾਂਦਾ ਹੈ ਨਾ, ਅਤੇ ਘਿਓ ਦੇ ਕਿੰਨੇ ਗੁਣ ਆ, ਕਿੰਨਾ ਜ਼ਰੂਰੀ ਆ ਘਿਓ ਖਾਣਾ, ਦੇਸੀ ਘਿਓ ਸਾਰਿਆਂ ਲਈ ਹੈ ਨਾ। ਤਾਂ ਇਹਦੇ ਵਿੱਚ ਆਪਾਂ ਘਿਓ ਆ ਜਿਹੜਾ ਖਾ ਸਕਦੇ ਹੈਗੇ ਆ, ਪਹਿਲੀ ਗੱਲ ਇਹ ਹੈਗੀ ਆ। ਅਤੇ ਹੁਣ ਜਿਹੜੀ ਖੰਡ ਹੈਗੀ ਆ ਜੀ, ਉਹ ਆਪਾਂ ਥੱਲੇ ਲਾ ਕੇ ਪਾਉਣੀ ਆ, ਮਤਲਬ ਥੋੜ੍ਹਾ ਜਿਹਾ ਠਰੇ 'ਚ ਪਾਈ ਦੀ ਹੁੰਦੀ ਆ ਖੰਡ ਹਮੇਸ਼ਾ ਹੀ, ਕਿਉਂਕਿ ਆਕੜ ਜਾਂਦਾ ਜੇ ਆਪਾਂ ਗਰਮ 'ਚ ਖੰਡ ਪਾ ਦਈਏ। ਕੜਾਹੀ ਥੱਲੇ ਲਾ ਕੇ ਜਿਹੜੀ ਖੰਡ ਆ ਤੁਸੀਂ ਪਾਉਣੀ ਹੈ। ਖੰਡ 1.5 ਕਿਲੋ ਲਈ ਆ ਆਪਾਂ ਬੂਰਾ ਖੰਡ। ਜੇ 10 ਕਿਲੋ ਦੁੱਧ ਆ, 2 ਕਿਲੋ ਆਟਾ, ਤਾਂ ਖੰਡ ਆ 1.5 ਕਿਲੋ ਪੈਣੀ ਆ, ਪੂਰੀ ਪਰਫੈਕਟ ਰਹੂਗੀ, ਨਾ ਮਿੱਠਾ ਜ਼ਿਆਦਾ ਅਤੇ ਨਾ ਮਿੱਠਾ ਜਿਹੜਾ ਘੱਟ ਆ। ਹੁਣ ਇਹਨੂੰ ਫਿਰ ਖੰਡ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਦੇਣਾ, ਜਿਵੇਂ ਕੱਟ ਕੱਟ ਕੇ ਆਪਾਂ ਰਲਾਉਣੇ ਹੁੰਦੇ ਆ ਇੱਦਾਂ, ਜਿਵੇਂ ਕਹੀ ਚੱਲਦੀ ਹੁੰਦੀ ਆ, ਉਵੇਂ ਆ ਜਿਹੜਾ ਇਹਨੂੰ ਪੂਰਾ ਤੁਸੀਂ ਰਲਾਉਣਾ ਹੈਗਾ। ਬਹੁਤ ਟੇਸਟੀ ਬਣੇਗਾ, ਤੁਸੀਂ ਆਪਣੇ ਘਰ ਜ਼ਰੂਰ ਬਣਾ ਸਕਦੇ ਆ, ਛੁੱਟੀਆਂ 'ਚ ਖਾ ਸਕਦੇ ਆ। ਬਾਕੀ ਇਹਦੀ ਇਹ ਖਾਸੀਅਤ ਹੁੰਦੀ ਹੈ ਖਾਕੀ ਖੋਏ ਦੀ ਵੀ ਇਹ ਖਰਾਬ ਨਹੀਂ ਹੁੰਦਾ, ਬੇਸ਼ੱਕ ਮਹੀਨਾ ਪਿਆ ਰਵੇ। ਜਿਵੇਂ ਆਪਾਂ ਬਾਹਰ ਅੰਦਰ ਆਪਣੇ ਬੱਚੇ ਬਾਹਰ ਆ ਭੇਜਣਾ, ਜਿਵੇਂ 10-20 ਦਿਨ ਜਾਣ 'ਤੇ ਲੱਗ ਜਾਂਦੇ ਆ, ਤਾਂ ਇਹਨੂੰ ਖਰਾਬ ਨਹੀਂ ਇਹ ਹੁੰਦਾ, ਬਿਲਕੁਲ ਬਿਲਕੁਲ ਸਹੀ ਬਣੂਗਾ, ਪਿਆ ਰਹੂਗਾ, ਖਰਾਬ ਨਹੀਂ ਹੁੰਦਾ। ਥੋੜ੍ਹੀਆਂ ਪਿੰਨੀਆਂ ਜੇ ਘੱਟ ਘਿਓ ਪਾਇਆ ਹੋਵੇ, ਕਰੜੀਆਂ ਜ਼ਰੂਰ ਹੋ ਸਕਦੀਆਂ, ਪਰ ਇਹ ਖਰਾਬ ਨਹੀਂ ਹੁੰਦਾ। ਜਿਵੇਂ ਆਪਾਂ ਬਾਹਰ ਵੀ ਕਿਸੇ ਨੂੰ ਭੇਜਣਾ ਤਾਂ ਆਪਾਂ ਭੇਜ ਸਕਦੇ ਹੈਗੇ ਆ। ਅਤੇ ਬਾਕੀ ਤੁਸੀਂ ਘਰੇ ਹੁਣ ਇਹਨੂੰ ਖਾਓ, ਇੰਜੋਏ ਕਰੋ ਹੈ ਨਾ। ਅਤੇ ਬਾਅਦ 'ਚ ਆਪਾਂ ਜਿਵੇਂ ਹੁਣ ਪਿੰਨੀਆਂ ਚਾਹੀਏ, ਗੋਲ ਚਾਹੀਏ ਹੈ ਨਾ, ਲੰਬੀਆਂ ਪਿੰਨੀਆਂ ਚਾਹੀਏ, ਤਾਂ ਆਪਾਂ ਪਿੰਨੀਆਂ ਵੱਟ ਲੈਂਦੀਆਂ। ਦੋ ਜਿਹੜੇ ਥਾਲ ਆ ਉਹਦੇ ਵਿੱਚ ਆਪਾਂ ਜਮਾ ਲਾਂਗੇ ਉਹਦੀਆਂ, ਜਿਵੇਂ ਟਿੱਕੀਆਂ ਕੱਟ ਸਕਦੇ ਹਾਂ ਥਾਲਾਂ 'ਚ ਇਹਨੂੰ ਜਮਾ ਕੇ, ਤਾਂ ਟਿੱਕੀਆਂ ਵੀ ਬਹੁਤ ਸੋਹਣੀਆਂ ਬਰਫੀ ਵਰਗੀਆਂ ਜਿਹੜੀਆਂ ਇਹਦੀਆਂ ਬਣਦੀਆਂ, ਅਤੇ ਪਿੰਨੀਆਂ ਵੀ ਬਹੁਤ ਵਧੀਆ ਬਣਦੀਆਂ। ਮਿਹਨਤ ਵਾਲਾ ਕੰਮ ਹੈਗਾ, ਮਿਹਨਤ ਕਰੋਗੇ ਤਾਂ ਰੱਜ ਕੇ ਖਾਓਗੇ ਹੈ ਨਾ, ਢਿੱਡ ਭਰੂਗਾ। ਤਾਂ ਬਹੁਤ ਵਧੀਆ ਇਹ ਸਾਡਾ ਤਾਂ ਬਣਿਆ 3 ਮੀਲ ਦਾ, ਬਿਲਕੁਲ ਗੁਰਦੁਆਰਾ ਸਾਹਿਬ ਦੇ ਪ੍ਰਸ਼ਾਦ ਵਾਂਗੂ ਜਿਹੜੀ ਇਹਦੀ ਲੁੱਕ ਆਈ ਹੈ, ਬਹੁਤ ਦੇਖਣ 'ਚ ਬਹੁਤ ਵਧੀਆ ਅਤੇ ਖਾਣ 'ਚ ਇਸ ਤੋਂ ਵੀ ਜ਼ਿਆਦਾ ਵਧੀਆ। ਸਾਰਿਆਂ ਨੇ ਬਹੁਤ ਸਲਾਹਿਆ ਜਿਹਨੇ ਜਿਹਨੇ ਵੀ ਖਾਧਾ। ਮੈਂ Veerpal Kaur Sekhon Jaito.
ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਕੇ ਰੱਖ ਲਿਓ। ਤੁਸੀਂ ਵੀ ਖੋਆ ਬਣਾ ਲਓ, ਲੋਹੜੀ ਨੇੜੇ ਆ ਤੇ ਭੈਣਾਂ ਨੂੰ ਜ਼ਰੂਰ ਦੇ ਕੇ ਆਇਆ ਕਰੋ, ਹੈ ਨਾ, ਕਿਉਂਕਿ ਧੀਆਂ ਦੇ ਕਰਮਾਂ ਦਾ ਖਾਂਦੇ ਆ ਸ਼ਾਇਦ ਆਪਾਂ, ਹੈ ਨਾ। ਤਾਂ ਜ਼ਰੂਰ ਇਹ ਬਣਾਉਣਾ ਤੁਸੀਂ। ਜੇ ਕਿਸੇ ਨੇ ਚਿੱਟੇ ਚੌਲਾਂ ਦੀਆਂ ਪਿੰਨੀਆਂ, ਉਹਦੀ ਵੀਡੀਓ ਵੀ YouTube 'ਤੇ ਪਈ ਆ, ਉਹ ਵੀ ਜਿਹੜਾ ਤੁਸੀਂ ਦੇਖ ਕੇ ਪਿੰਨੀਆਂ ਵੀ ਬਣਾ ਸਕਦੇ ਆ ਤੇ ਜਿਹੜਾ ਖਾਕੀ ਖੋਆ ਉਹ ਵੀ ਤੁਸੀਂ ਬਣਾ ਸਕਦੇ ਆ। ਇਹਦੇ ਵਿੱਚ ਥਾਲਾਂ ਦੇ ਵਿੱਚ ਵੀ ਆਪਾਂ ਪ੍ਰੈਸ ਕਰਕੇ ਇੱਦਾਂ ਰੱਖ ਸਕਦੇ ਹਾਂ, ਟਿੱਕੀਆਂ ਕੱਟ ਸਕਦੇ ਹਾਂ। ਬਿਲਕੁਲ ਬਰਫੀ ਵਰਗੀਆਂ ਟਿੱਕੀਆਂ ਬਣਦੀਆਂ, ਜਿਹੜੀ ਆਪਾਂ ਬਾਜ਼ਾਰ 'ਚੋਂ ਬਰਫੀ ਲਿਆਉਂਦੇ ਆ ਉਹਦੇ ਵਰਗੀਆਂ ਬਿਲਕੁਲ ਇਹਦੀਆਂ ਟਿੱਕੀਆਂ ਜਿਹੜੀਆਂ ਕੱਟੀ ਦੀਆਂ ਤੇ ਖਾਣ 'ਚ ਟੇਸਟ ਬਹੁਤ ਵਧੀਆ, ਤਿੰਨ ਮੇਲ ਦਾ ਪਰਫੈਕਟ ਖੋਆ ਬਣੂਗਾ ਇਸ ਤਰੀਕੇ ਜੇਕਰ ਤੁਸੀਂ ਬਣਾਓਗੇ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਕਿਉਂਕਿ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰਨਾ, ਹੈ ਨਾ, ਚੰਗੇ ਇਨਸਾਨਾਂ ਦੇ ਹਿੱਸੇ ਆਉਂਦਾ ਤੇ ਇਹੋ ਜਿਹੀਆਂ ਵੀਡੀਓ ਨੂੰ ਜ਼ਰੂਰ ਆ ਜਿਹੜੀ ਸਪੋਰਟ ਕਰਿਆ ਕਰੋ। ਬਾਕੀ ਮੇਰੀ ਤਾਂ ਤੁਸੀਂ ਹਮੇਸ਼ਾ ਹੀ ਸਪੋਰਟ ਕੀਤੀ ਆ। ਜਿਹੜੇ ਜਿਹੜੇ ਵੀ ਭੈਣ ਭਰਾ ਸਾਡੀ ਸਪੋਰਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਰੱਖਿਓ, ਕੱਲੀ ਕੱਲੀ ਚੀਜ਼ ਬੇਸ਼ੱਕ ਲਿਖ ਕੇ ਰੱਖ ਲਿਓ, ਜ਼ਰੂਰ ਬਣਾਇਓ, ਟਰਾਈ ਕਰਿਓ। ਬੇਸ਼ੱਕ ਤੁਸੀਂ ਕਦੇ ਜ਼ਿੰਦਗੀ 'ਚ ਖੋਆ ਨਹੀਂ ਬਣਾਇਆ, ਇਹ ਵੀਡੀਓ ਦੇ ਹਿਸਾਬ ਨਾਲ ਬਣਾ ਲਿਓ, ਪਰਫੈਕਟ ਬਣੂਗਾ, ਬਹੁਤ ਟੇਸਟੀ ਬਣੂਗਾ। ਤੇ ਬਣਾਓ, ਖਾਓ, ਮੌਜ ਕਰੋ। ਪਰਮਾਤਮਾ, ਹੈ ਨਾ, ਸਭ ਦੇ ਘਰੇ ਬਰਕਤਾਂ ਰੱਖੇ। ਮੈਂ Veerpal Kaur Sekhon Jaito. ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ। Veerpal Kaur Sekhon YouTube, Facebook, Instagram ਤਿੰਨੋਂ ਜਗ੍ਹਾ ਆਪਾਂ ਹੈਗੇ ਆ, ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।